ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਪ੍ਰਭ ਜਨਮ ਮਰਨ ਨਿਵਾਰ, ਹਾਰ ਪਰਿਓ ਦੁਆਰ। ਪ੍ਰਭ ਜਨਮ ਮਰਨ ਨਿਵਾਰ, ਹਾਰ ਪਰਿਓ ਦੁਆਰ। ਗਹਿ ਚਰਨ ਸਾਧੂ ਸੰਗ, ਮਨ ਮਿਸ਼ਟ ਹਰ ਰੰਗ। ਕਰ ਦਇਆ ਲੇਹੁ ਲੜ ਲਾਇ, ਨਾਨਕਾ ਨਾਮ ਧਿਆਏ। ਦੀਨਾ ਨਾਥ ਦਿਆਲ ਮੇਰੇ ਸੁਆਮੀ, ਦੀਨਾ ਨਾਥ ਦਿਆਲ, ਜਾਚੋ ਸੰਤ ਰਵਾਲ। ਰਹਾਉ। ਸੰਸਾਰ ਬਿਖਿਆ ਕੂਪ, ਤਮ ਅਗਿਆਨ ਮੋਹਤ ਕੂਪ। ਗਹਿ ਭੁਜਾ ਪ੍ਰਭ ਜੀ ਲੇਹੋ, ਹਰ ਨਾਮ ਆਪਣਾ ਦੇਹੋ। ਪ੍ਰਭ ਤੁਝ ਬਿਨਾ ਨਹੀਂ ਠਾਉ, ਨਾਨਕਾ ਬਲ ਜਾਉ। ਲੋਭ ਮੋਹਿ ਬਾਦੀ ਦੇਹ, ਬਿਨ ਭਜਨ ਹੋਵਤ ਖੇਹ। ਜਮ ਦੂਤ ਮਹਾ ਭਿਆਨ, ਚਿੱਤ ਗੁਪਤ ਕਰਮਹਿ ਜਾਨ। ਦਿਨ ਰੈਨ ਸਾਖ ਸੁਨਾਇ, ਨਾਨਕਾ ਹਰ ਸਰਨਾਏ। ਭੈ ਭੰਜਨਾ ਮੁਰਾਰ, ਕਰ ਦਇਆ ਪਤਿਤ ਉਧਾਰ। ਮੇਰੇ ਦੋਖ ਗਣੇ ਨਾ ਜਾਹੇ, ਹਰ ਬਿਨਾ ਕਤਹਿ ਸਮਾਹੇ। ਗਹਿ ਓਟ ਚਿਤਵੀ ਨਾਥ, ਨਾਨਕ ਦੇ ਰਖ ਹਾਥ। ਹਰ ਗੁਣ ਨਿਧੇ ਗੋਪਾਲ, ਸਰਬ ਘਟ ਪ੍ਰਤਪਾਲ। ਮਨ ਪ੍ਰੀਤ ਦਰਸ਼ਨ ਪਿਆਸ, ਗੋਬਿੰਦ ਪੂਰਨ ਆਸ। ਇਕ ਨਿਮਖ ਰਹਿਨ ਨਾ ਜਾਏ, ਵਡ ਭਾਗ ਨਾਨਕ ਪਾਏ। ਪ੍ਰਭ ਤੁਝ ਬਿਨਾ ਨਹੀਂ ਹੋਰ, ਮਨ ਪ੍ਰੀਤ ਚੰਦ ਚਕੋਰ। ਜਿਉ ਮੀਨ ਜਲ ਸਿਉ ਹੇਤ, ਅਲ ਕਮਲ ਭਿੰਨ ਨਾ ਭੇਤ। ਜਿਉ ਚਕਵੀ ਸੂਰਜ ਆਸ, ਨਾਨਕ ਚਰਨ ਪਿਆਸ। ਜਿਉ ਤਰੁਣ ਭਰਤ ਪੁਰਾਣ, ਜਿਉ ਲੋਭੀਐ ਧਨ ਦਾਨ। ਜਿਉ ਦੂਧ ਜਲੈ ਸੰਜੋਗ, ਜਿਉ ਮਹਾ ਖੁਦਿਆਰਥ ਭੋਗ। ਜਿਉ ਮਾਤ ਪੂਤੈ ਹੇਤ, ਹਰ ਸਿਮਰ ਨਾਨਕ ਨੇਤ। ਜਿਉ ਦੀਪ ਪਤਨ ਪਤੰਗ, ਜਿਉ ਚੋਰ ਹਿਰਤਨ ਸੰਗ। ਮੈਗਲਹਿ ਕਾਮੈ ਬੰਦ, ਜਿਉ ਗ੍ਰਸਤ ਬਿਖਈ ਧੰਦ। ਜਿਉ ਜੁਆਰ ਬਿਸਨ ਨਾ ਜਾਏ, ਹਰ ਨਾਨਕ ਇਹੋ ਮਨ ਲਾਏ। ਕੁਰੰਕ ਨਾਦੈ ਨੇਹੋ, ਚਾਤ੍ਰਿਕ ਚਾਹਤ ਮੇਹੋ। ਜਨ ਜੀਵਨਾ ਸਤ ਸੰਗ, ਗੋਬਿੰਦ ਭਜਨਾ ਰੰਗ। ਰਸਨਾ ਬਖਾਨੈ ਨਾਮ, ਨਾਨਕ ਦਰਸ਼ਨ ਦਾਨ। ਗੁਣ ਗਾਏ ਸੁਣ ਲਿਖ ਦੇ, ਸੋ ਸਰਬ ਫਲ ਹਰ ਲੇ। ਕੁਲ ਸਮੂਹ ਕਰਤ ਉਧਾਰ, ਸੰਸਾਰ ਉਤਰਸ ਪਾਰ। ਹਰ ਚਰਨ ਬੋਹਿਥ ਤਾਹੇ, ਮਿਲ ਸਾਧ ਸੰਗ ਜਸ ਗਾਹੇ। ਹਰ ਪੈਜ ਰਖੈ ਮੁਰਾਰ, ਹਰ ਨਾਨਕ ਸਰਨ ਦੁਆਰ। ਹਰ ਪੈਜ ਰਖੈ ਮੁਰਾਰ, ਹਰ ਨਾਨਕ ਸਰਨ ਦੁਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।